ਲੈ ਵੀ ਮਿੱਤਰੋ, ਕਮਾਲ ਹੀ ਕਰਤੀ। ਅੱਜ ਤੋਂ ਪਹਿਲਾਂ ਮੈਨੂੰ ਲੱਗਦਾ ਆਪਾਂ ਇਹੋ ਜਿਹਾ ਕੋਈ ਹੈਵੀ driver ਕਦੇ ਦੇਖਿਆ ਨਹੀਂ ਹੋਣਾ। ਮੋਟਰਸਾਈਕਲ ਦੇ ਉੱਤੇ ਇੰਨੀਆਂ ਬੋਰੀਆਂ ਯਾਰ ਸੀਮੈਂਟ ਦੀਆਂ। ਤੁਸੀਂ ਦੇਖੀ ਜਾਇਓ ਵੀਡੀਓ ਐਂਡ ਤੱਕ, ਪਤਾ ਨਹੀਂ ਕੀ ਬਣੂ ਕੀ ਨਾ। ਮੈਂ ਤਾਂ ਦੇਖ ਕੇ ਹੈਰਾਨ ਹੋ ਗਿਆ ਯਾਰ। ਇਹ ਤਾਂ ਮੈਨੂੰ ਲੱਗਦਾ ਪੰਦਰਾਂ ਵੀਹ ਬੋਰੀਆਂ ਲੈ ਕੇ ਜਾਊ, ਜਿਹੜੇ ਹਿਸਾਬ ਨਾਲ ਧਰੀ ਜਾਂਦਾ। ਤਿੰਨ ਤੇ ਦੋ ਪੰਜ ਤੇ ਛੇ, ਛੇ ਤੇ ਸੱਤਵੀਂ ਧਰਤੀ। ਉਹ ਬੱਸ ਕਰ ਭਰਾ, ਲੈ ਕੇ ਕਿਵੇਂ ਜਾਏਗਾ? ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਣੇ ਰਹੋ ਵੀਡੀਓ ਦੇ ਉੱਤੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਸਮਝ ਨਹੀਂ ਆਉਂਦੀ ਵੀ ਪਤੰਦਰ ਲੈ ਕੇ ਕਿਵੇਂ ਜਾਊ, ਕਿਹੜੇ ਤਰੀਕੇ ਨਾਲ ਜਾਊ। ਕਮਾਲ ਆ ਬਈ। ਆਪਾਂ ਨਹੀਂ ਕਦੇ ਮੈਨੂੰ ਲੱਗਦਾ, ਆਪਾਂ ਵੱਧ ਤੋਂ ਵੱਧ ਇੱਕ ਜਾਂ ਦੋ ਬੋਰੀਆਂ ਦਾ ਆਪਾਂ ਧਰੀਆਂ, ਐਵੇਂ ਆਪਾਂ ਆਖੀਏ, ਪਰ ਜਿਹੜੇ ਹਾਲਾਤ ਇਹ ਬਣਾਈ ਬੈਠਾ, ਇਹ ਤਾਂ ਮੁਸ਼ਕਲ ਆ। ਇਹ ਤਾਂ ਯਾਰ ਜਿਹੜੇ ਹਿਸਾਬ ਨਾਲ ਇਹਨੇ ਧਰ ਲਈਆਂ, ਤਿੰਨ ਤੇ ਤਿੰਨ ਛੇ ਤੇ ਤਿੰਨ ਨੌ, ਸਾਢੇ ਚਾਰ ਕੁਆਂਟਲ ਤਾਂ ਹੋ ਗਿਆ ਯਾਰ ਵਜਨ। ਲਓ ਜੀ, ਪੰਜ ਕੁਆਂਟਲ, ਪੰਜ ਕੁਆਂਟਲ ਵਜਨ ਲੈ ਕੇ ਇੰਨੀਆਂ ਬੋਰੀਆਂ, ਦਸ ਬੋਰੀਆਂ ਲੈ ਕੇ ਜਾਊ ਕਿਵੇਂ? ਹਜੇ ਅੱਗੇ ਜੇ ਥਾਂ ਜਿਹਾ ਟੋਂਦਾ ਫਿਰਦਾ, ਮੈਨੂੰ ਸਮਝ ਨਹੀਂ ਆਉਂਦੀ ਅੱਗੇ ਕੀ ਕਰੂ। ਚੱਕ ਬਈ, ਸਾਢੇ ਪੰਜ ਕੁਆਂਟਲ ਅੱਗੇ ਵਜਨ ਇੱਕ ਹੋਰ ਰੱਖਤੀ ਬੋਰੀ। ਉਹ ਬੱਸ ਕਰ ਭਰਾ, ਬੱਸ ਕਰ, ਬੱਸ ਕਰ, ਤਰਸ ਕਰ ਕੋਈ ਮਸ਼ੀਨਰੀ 'ਤੇ ਵੀ ਅਤੇ ਆਪਣੇ ਆਪ 'ਤੇ ਵੀ। ਜਾਏਗਾ ਕਿਵੇਂ, ਤੋਰੇਗਾ ਕਿਵੇਂ? ਇਹੋ ਜਿਹਾ ਬੰਦਾ ਨਹੀਂ ਕਦੇ ਦੇਖਣਾ। ਵਾਹ ਜੀ ਵਾਹ। ਵੀਡੀਓ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਮੈਂ ਕਿਹਾ ਯਾਰ ਕਮਾਲ ਹੈ। ਉਹ ਇਹਨੂੰ ਸਟਾਰਟ ਤਾਂ ਕਰ ਲਾ ਪਤੰਦਰਾ। ਲੈ ਵੀ ਪੂਰਾ ਸੈਟਿੰਗ ਵੈਟਿੰਗ ਕਰੀ ਜਾਂਦਾ, ਜਚਾਈ ਜਾਂਦਾ ਵੀ ਜੱਚ ਗਿਆ ਤਾਂ ਬਸ ਕੰਮ ਹੋ ਗਿਆ ਓਕੇ। ਲੈ ਵੀ ਸਟਾਰਟ ਨਹੀਂ ਹੋਈ। ਲੈ ਕਿੱਕ ਵੀ ਸਟਾਰਟ ਵੀ ਕਿਸੇ ਹੋਰ ਨੇ ਕਰਕੇ ਦਿੱਤੀ ਹੈ। ਬੱਲੇ ਬੱਲੇ। ਦੇਖਣ 'ਚ ਤਾਂ ਯਾਰ ਜਮਾਂ ਹੀ ਸਕੂਟਰ ਜਿਹਾ ਲੱਗਦਾ, ਛੋਟਾ ਜਿਹਾ ਹੀ ਸਕੂਟਰੀ ਜੀ। ਉਹ ਲੈ ਵੀ ਚੜ੍ਹ ਗਿਆ। ਇਹ ਤਾਂ ਜਾਊ ਵੀ ਪਤੰਦਰ ਉੱਚੇ ਥਾਂ 'ਤੇ, ਮੈਂ ਤਾਂ ਆਖਿਆ ਪੱਧਰ ਥਾਂ 'ਤੇ ਨਹੀਂ ਤੁਰਨੀ। ਇਹ ਤਾਂ ਪਹਾੜਾਂ ਨੂੰ ਖਿੱਚਤੀ ਮਾਂ ਦੇ ਸ਼ੇਰ ਨੇ। ਉਹ ਵੀਡੀਓ ਕਿਵੇਂ ਲੱਗੀ ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਪੇਜ ਨੂੰ ਕਰਿਓ ਫੋਲੋ, ਵੀਡੀਓ ਨੂੰ ਕਰਿਓ ਸ਼ੇਅਰ। ਧੰਨਵਾਦ ਜੀ।